ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਅਠਾਈ ਮਈ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਦਾ ਹੈ। ਤਿਥੀ ਦੀ ਗੱਲ ਕਰੀਏ ਤਾਂ ਪੰਚਮੀ ਤਿਥੀ ਹੈ ਕ੍ਰਿਸ਼ਨ ਪਕਸ਼ ਦੀ। ਕਿਸੇ ਨੇ ਕਿਹਾ ਸੀ ਕਿ ਅਭਿਜੀਤ ਦਾ ਵਕਤ ਦੱਸਿਆ ਕਰੋ, ਹਨਾ, ਸਮਾਂ। ਦੇਖੋ, ਵੈਸੇ ਤਾਂ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਰਾਹੂ ਕਾਲ ਦਾ ਟਾਈਮ ਵੀ ਮੈਂ ਤਾਂ ਦੱਸਦੀ ਹਾਂ ਕਿ ਥੋੜਾ ਜਿਹਾ ਕਈ ਵਾਰੀ ਇਹ ਦਿਮਾਗ 'ਚ ਗੱਲ ਰਹਿੰਦੀ ਆ ਕਿ ਕੋਈ ਸ਼ੁਭ ਕੰਮ ਹਰ ਵਕਤ ਹੀ ਅਸਲ 'ਚ ਸ਼ੁਭ ਹੈ, ਚੰਗਾ ਏ। ਵੀਹ ਵੀਹ ਸੈਕਿੰਡ ਬਾਅਦ ਔਰਾ ਬਦਲਦਾ ਏ, ਇੱਕ ਘੰਟੇ ਬਾਅਦ ਨਕਸ਼ਤਰ ਵੀ ਜੋ ਹੈ ਦਿਸ਼ਾਵਾਂ ਬਦਲਦੀਆਂ ਨੇ, ਦੋ ਘੰਟੇ ਬਾਅਦ ਲਗਨ ਬਦਲ ਜਾਂਦਾ ਏ ਤੇ ਉਸ ਤੋਂ ਬਾਅਦ ਜੋ ਹੈ ਵੀਹ ਵੀਹ ਆਪਾਂ ਕਿਹਾ ਨਾ ਵੀਹ ਮਿੰਟ ਜਾਂ ਵੀਹ ਸੈਕਿੰਡ ਬਾਅਦ ਇੱਕ ਛੋਟੀ ਜਿਹੀ ਜੋ ਐਨਰਜੀ ਹੈ, ਜਿੱਦਾਂ ਮੰਨ ਲਓ ਕਿ ਗੋਚਰ ਚੱਲ ਰਿਹਾ ਹੈ, ਹਨਾ, ਗ੍ਰਹਿ ਤੁਹਾਨੂੰ ਉਦਾਂ ਹੀ ਦਿਖਣਗੇ, ਪਰ ਉਸਦੀ ਜਿਹੜੀ ਨਕਸ਼ਤਰ ਦੀ ਪਾਵਰ ਹੈ ਉਹ ਹਮੇਸ਼ਾ ਹੀ ਘੁੰਮਦੀ ਰਹਿੰਦੀ ਹੈ। ਤਾਂ ਕਈ ਤਰ੍ਹਾਂ ਦੇ ਯੋਗ ਹੁੰਦੇ ਆ ਦਿਨ ਦੇ ਵਿੱਚ। ਰਾਹੂ ਕਾਲ ਆਪਾਂ ਤੁਹਾਨੂੰ ਇਸ ਕਰਕੇ ਦੱਸ ਦਿੰਨੇ ਆ ਕਿ ਕਹਿੰਦੇ ਆ ਇੱਕ ਗੱਲ ਆ ਕਿ ਜਦੋਂ ਪ੍ਰਿਥਵੀ ਦੇ ਉੱਤੇ, ਜਦੋਂ ਧਰਤੀ ਦੇ ਉੱਤੇ ਐਨਰਜੀ ਜਿਸ ਤਰ੍ਹਾਂ ਦੀ ਹੋਵੇ ਉਸ ਮੁਤਾਬਕ ਹੀ ਥੋੜਾ ਆਪਾਂ ਆਪਾਂ ਇੱਕ ਕੱਲ ਪਰਸੋਂ ਗੱਲ ਕੀਤੀ ਸੀ ਕਿ ਕਈ ਵਾਰੀ ਪਤਾ ਨਹੀਂ ਚੱਲਦਾ ਕਿ ਕਿਸ ਤਰ੍ਹਾਂ ਕੀ ਹੋ ਗਿਆ। ਤਾਂ ਕਈ ਵਾਰੀ ਉਹ ਕਾਲ ਦੀ ਮਹੱਤਤਾ ਇੰਨੀ ਜ਼ਿਆਦਾ ਹੁੰਦੀ ਆ ਕਿ ਚੀਜ਼ਾਂ ਤੇ ਸਥਿਤੀਆਂ ਸਾਡੇ ਹੱਥੋਂ ਬਾਹਰ ਨਿਕਲ ਜਾਂਦੀਆਂ। ਹਰ ਹਰ ਕਿਸੇ ਹਰ ਟਾਈਮ ਦੀ ਆਪਣੀ ਪਾਵਰ ਹੈ। ਤਾਂ ਰਾਹੂ ਕਾਲ ਦਾ ਟਾਈਮ ਆਪਾਂ ਤੁਹਾਨੂੰ ਸਿਰਫ ਇਸ ਕਰਕੇ ਦੱਸਦੇ ਹਾਂ ਕਿ ਕਈ ਵਾਰੀ ਅਸੀਂ ਕੋਈ ਕਿਸੇ ਨਾਲ ਕੋਈ ਡੀਲ ਕਰ ਰਹੇ ਹਾਂ, ਕੋਈ ਗੱਲਬਾਤ ਕਰ ਰਹੇ ਹਾਂ, ਕੋਈ ਸ਼ੁਭ ਹੋਣ ਲਈ ਕੋਈ ਰਿਸ਼ਤੇ ਦੀ ਗੱਲ ਕਰਦੇ ਪਏ ਹਾਂ, ਤਾਂ ਕਈ ਵਾਰੀ ਕੀ ਹੁੰਦਾ, ਲੈ ਕਰ ਲੈਂਦੇ ਆ ਭਾਈ, ਚਲੋ ਕੋਈ ਨਹੀਂ, ਅੱਜ ਹੀ ਕਰ ਲੈਂਦੇ ਆ, ਚਲੋ ਅੱਜ ਹੀ ਦੇਖ ਲੈਂਦੇ ਆ, ਚਲੋ ਹੁਣੇ ਹੀ ਦੇਖ ਲੈਂਦੇ ਆ, ਚਲੋ ਹੁਣੇ ਹੀ ਚੱਲਦੇ ਆ, ਤਾਂ ਹੁਣੇ ਹੀ ਕਰਦੇ ਆ। ਤਾਂ ਕਈ ਵਾਰੀ ਕੀ ਹੁੰਦਾ, ਉਹ ਐਨਰਜੀ ਹੁੰਦੀ ਹੈ ਕਿ ਦੇਖੋ ਇੰਨੀ ਇੰਨੀ ਤੇਜ਼ੀ ਨਾਲ ਗੱਲ ਚੱਲੀ ਤੇ ਫਿਰ ਇੱਕਦਮ ਹੀ ਐ ਹੋ ਗਿਆ ਵੀ ਨਹੀਂ ਨਹੀਂ ਨਹੀਂ। ਉਹ ਨਾ ਵਕਤ ਹੁੰਦਾ ਏ ਕਿ ਜਿਸ ਨੇ ਤੇਜ਼ੀ ਦਿਖਾਈ ਤੇ ਉਸ ਤੋਂ ਬਾਅਦ ਕਿਹੜੇ ਕਾਲ ਦੇ ਵਿੱਚ ਅਸੀਂ ਉਹ ਚੀਜ਼ ਨੂੰ ਸ਼ੁਰੂ ਕੀਤਾ ਤੇ ਕਦੋਂ ਖਤਮ। ਵਹਿਮ ਵਾਲੀ ਗੱਲ ਨਹੀਂ ਹੈ, ਬਸ ਰਾਹੂ ਕਾਲ ਆਪਾਂ ਤੁਹਾਨੂੰ ਇਸ ਕਰਕੇ ਦੱਸਦੇ ਹਾਂ ਕਿ ਸਮੇਂ ਨੂੰ ਥੋੜਾ ਜਾਂਚ ਲੈਣਾ ਚਾਹੀਦਾ ਤਾਂ ਕਿ ਨੈਗੇਟਿਵ ਐਨਰਜੀ ਦੇ ਵਿੱਚ ਦੇਖੋ ਸ਼ੁਭ ਮਹੂਰਤ ਸਾਰੇ ਹੀ ਸ਼ੁਭ ਨੇ। ਅਭਿਜੀਤ ਮਹੂਰਤ ਬਹੁਤ ਵਧੀਆ ਮੰਨਿਆ ਜਾਂਦਾ ਹੈ, ਜੋ ਤਕਰੀਬਨ ਬੁੱਧਵਾਰ ਵਾਲੇ ਦਿਨ ਸਾਢੇ ਬਾਰਾਂ ਪੌਣੇ ਇੱਕ ਤੋਂ ਲੈ ਕੇ ਗਿਆਰਾਂ ਪੰਤਾਲੀ ਤੋਂ ਲੈ ਕੇ ਬਾਰਾਂ ਤਕਰੀਬਨ ਇੱਕ ਵੱਜ ਕੇ ਪੰਤਾਲੀ ਮਿੰਟ ਤੱਕ ਰਹੇਗਾ। ਇਹ ਸਾਰੇ ਮਹੂਰਤ ਹੀ ਸ਼ੁਭ ਹੁੰਦੇ ਆ, ਪਰ ਰਾਹੂ ਕਾਲ ਇੱਕ ਐਨਰਜੀ ਆ, ਉਹ ਨੈਗੇਟਿਵ ਹੈ, ਉਹਦਾ ਇੰਨਾ ਕੁ ਟਾਈਮ ਹੈ, ਬਾਕੀ ਸਾਰੀ ਸ਼ੁਭ ਹੀ ਹੈ। ਬਾਕੀ ਕੀ ਆ? ਸਭ ਸ਼ੁਭ ਸਮੇਂ। ਤੇ ਜੇ ਤੁਸੀਂ ਇੱਕ ਬਸ ਇੰਨਾ ਕੁ ਨਿਰਧਾਰਤ ਕਰ ਲਓ ਕਿ ਸਿਰਫ ਆਹੀ ਸ਼ੁਭ ਹੈ, ਬਾਕੀ ਸਾਰਾ ਨੈਗੇਟਿਵ ਹੈ, ਗਲਤ ਆ। ਨੈਗੇਟਿਵ ਨਹੀਂ ਹੁੰਦਾ ਕੁਝ ਵੀ। ਰਾਹੂ ਕਾਲ ਵੀ ਜਿਨ੍ਹਾਂ ਦਾ ਕਹਿੰਦੇ ਆ ਨਾ ਕਿ ਲਗਨ ਵਧੀਆ ਹੋਵੇ, ਅਗਰ ਰਾਹੂ ਸ਼ਨੀ ਦੇ ਨਾਲ ਯੁਤੀ ਬਣਾ ਕੇ ਬੈਠਾ ਹੋਵੇ ਤਾਂ ਰਾਹੂ ਸੱਪ ਦੇ ਉੱਤੇ ਮਣੀ ਦਾ ਕੰਮ ਕਰਦਾ। ਰਾਹੂ ਕਾਲ ਸਿਰਫ ਮੰਗਲਮਈ ਕੰਮਾਂ, ਮੰਗਲ ਦੇ ਨਾਲ ਰਾਹੂ ਦੀ ਨਹੀਂ ਬਣਦੀ, ਤਾਂ ਮੰਗਲਮਈ ਕੰਮਾਂ 'ਚ ਰਾਹੂ ਕਾਲ ਦੇ ਟਾਈਮ ਤੇ ਪਰਹੇਜ਼ ਕਰਨਾ ਚਾਹੀਦਾ। ਜਿੱਦਾਂ ਬਰਾਤ ਜਾ ਰਹੀ ਆ, ਸ਼ਗਨ ਦੇ ਰਹੇ ਆ, ਆਨੰਦ ਕਾਰਜ ਕਰ ਰਹੇ ਆ, ਕੋਈ ਸ਼ੁਭਤਾ ਵਾਲੀ ਐਨਰਜੀ ਬ੍ਰਹਿਸਪਤ ਨਾਲ ਰਿਲੇਟਡ ਕੰਮ ਕਰ ਰਹੇ ਆ। ਮੈਂ ਕਿਹਾ ਤੁਹਾਨੂੰ ਇਹਦੀ ਅੱਜ ਜਾਣਕਾਰੀ ਦੇ ਦਿੰਦੇ ਆ, ਚੱਲ ਹਨਾ। ਤਾਂ ਇਹ ਇਸ ਕਰਕੇ ਹੁੰਦਾ ਏ। ਚਲੋ ਜਿਸ ਨੇ ਪੁੱਛਿਆ ਆਪਾਂ ਦੱਸ ਦਿਆ ਕਰਾਂਗੇ, ਕੋਈ ਵੱਡੀ ਗੱਲ ਨਹੀਂ ਹੈ, ਹਨਾ। ਤੇ ਆਪਾਂ ਹਰ ਰੋਜ਼ ਕੁਝ ਨਾ ਕੁਝ ਛੋਟੀਆਂ-ਮੋਟੀਆਂ ਗੱਲਾਂ ਕਰਦੇ ਆ, ਤੇ ਅੱਜ ਆਪਾਂ ਤੁਹਾਨੂੰ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ ਤੁਹਾਡੇ ਨਾਲ। ਦੇਖੋ, ਇੱਕ ਪਰਸਨਲ ਹੈ ਤੁਹਾਡਾ ਆਪਣਾ ਆਪਣਾ ਪਰਿਵਾਰ ਆ, ਛੋਟਾ ਹੋਵੇ ਵੱਡਾ ਹੋਵੇ, ਬੜਾ ਪਿਆਰ ਪਿਆਰਾ ਪਰਿਵਾਰ ਹੈ ਹਰ ਕਿਸੇ ਦਾ। ਇੱਕ ਬੱਚਾ ਚਾਹੀਦਾ, ਦੋ ਬੱਚੇ ਚਾਹੀਦੇ, ਸਭ ਦੇ ਆਪਣੇ ਪਰਸਨਲ ਲਾਈਫ ਹੈ। ਰਿਸ਼ਤੇ ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਖਤਮ ਹੀ ਹੁੰਦੇ ਜਾ ਰਹੇ ਆ? ਕਈ ਵਾਰੀ ਨਾ ਮੇਰੇ ਕੋਲ ਕੁਝ ਲੋਕ ਆਉਂਦੇ ਆ, ਹੈ ਦੇਖੋ ਤੁਹਾਡੇ ਨਾਲ ਡਿਸਕਸ ਕਰਨ ਵਾਲੀ ਗੱਲ ਆ, ਹੁਣ ਪਤਾ ਨਹੀਂ, ਬਹੁਤ ਵਾਰੀ ਲੋਕ ਆਉਂਦੇ ਆ ਤੇ ਆ ਕੇ ਸਾਡੇ ਬੇਟੀ ਆ, ਹੋਰ ਸਾਨੂੰ ਨਹੀਂ ਬੱਚਾ ਚਾਹੀਦਾ, ਜਾਂ ਬੇਟਾ ਹੈ, ਹੋਰ ਸਾਨੂੰ ਨਹੀਂ ਬੱਚਾ ਚਾਹੀਦਾ। ਬੱਚਾ ਬੱਚਾ ਹੈ, ਚਾਹੇ ਬੇਟਾ ਹੈ ਬੇਟੀ, ਆਪਾਂ ਉਹਦੀ ਨਹੀਂ ਡਿਸਕਸ਼ਨ ਕਰ ਰਹੇ। ਮੈਂ ਸਿਰਫ ਇਹ ਗੱਲ ਜ਼ਰੂਰ ਕਹੂੰਗੀ ਤੁਹਾਨੂੰ ਕਿ ਬੱਚੇ ਅਗਰ ਇੱਕ ਹੈ ਬਹੁਤ ਵਧੀਆ, ਕੋਈ ਗੱਲ ਨਹੀਂ, ਪਰ ਅਗਰ ਦੋ ਹੋਣ ਤਾਂ ਬਹੁਤ ਹੀ ਵਧੀਆ। ਕਿਉਂ? ਕਾਰਨ ਪੁੱਛੋ। ਹੁਣ ਬਹੁਤਿਆਂ ਦੇ ਕੁਐਸਚਨ ਪਤਾ ਦਿਮਾਗ 'ਚ ਕੀ ਆਉਣਾ, ਇੰਨੀ ਮਹਿੰਗਾਈ ਦੇ ਵਿੱਚ ਇੱਕ ਬੱਚੇ ਦੀ ਪਾਲਣਾ ਹੀ ਔਖੀ ਹੈ ਜੀ, ਦੋ ਦੀ ਕਿੱਥੋਂ ਕਰਾਂਗੇ, ਖਰਚੇ ਬੜੇ ਨੇ, ਇਨਕਮ ਹੈ ਨਹੀਂ ਹੈ, ਬੱਚਿਆਂ ਦੀਆਂ ਜ਼ਰੂਰਤਾਂ, ਮਹਿੰਗਾਈ ਬਹੁਤ ਹੈ, ਸਕੂਲਾਂ ਦੀ ਫੀਸ ਬਹੁਤ ਹੈ, ਇਹਨਾਂ ਦਾ ਫਿਊਚਰ, ਉਹ ਸਭ ਕੁਝ ਤੁਸੀਂ ਹੀ ਕਰਨਾ ਹੈ। ਕੁਝ ਕੁਦਰਤ ਤੇ ਵੀ ਤਾਂ ਛੱਡ ਦੇਣਾ ਚਾਹੀਦਾ। ਅਸੀਂ ਸਿਰਫ ਅਸੀਂ ਸਿਰਫ ਬੱਚੇ ਦੀ ਨੇਚਰ ਦੇ ਮੁਤਾਬਕ ਚੱਲਣਾ। ਹੁਣ ਇੱਕ ਗੱਲ ਸੁਣਿਓ ਧਿਆਨ ਨਾਲ, ਇੱਕ ਬੱਚਾ ਇਕੱਲੇ ਰਹਿਣ ਦੀ ਆਦਤ ਦੇ ਨਾਲ ਪਲਦਾ ਹੈ। ਇੱਕ ਜਨਰੇਸ਼ਨ ਗੈਪ ਹੁੰਦਾ ਜਿਹਨੂੰ ਮਾਤਾ ਪਿਤਾ ਕੁਝ ਹੱਦ ਤੱਕ ਕਵਰ ਕਰ ਸਕਦੇ ਆ। ਜਦੋਂ ਤੁਸੀਂ ਆਪਣੀਆਂ ਚੀਜ਼ਾਂ ਆਪਣੇ ਮਾਤਾ ਪਿਤਾ ਨੂੰ ਸਮਝਾਉਂਦੇ ਹੋ ਨਾ, ਤਾਂ ਤੁਹਾਡੇ ਦਿਮਾਗ 'ਚ ਜਦੋਂ ਨਹੀਂ ਸਮਝਦੇ ਤਾਂ ਲੱਗਦਾ ਏ ਉਹ ਹੋਏ ਕਿਉਂ ਨਹੀਂ ਸਮਝਦੇ। ਤੇ ਜੇ ਇੱਕ ਵੱਡੀ ਭੈਣ ਹੋਵੇ ਤੇ ਉਹਨੂੰ ਆਪਣਾ ਉਹਦਾ ਭਰਾ ਉਹਨੂੰ ਸਮਝਾਵੇ ਕਿ ਇੱਦਾਂ, ਤਾਂ ਬੜੇ ਸੌਖੇ ਤਰੀਕੇ ਨਾਲ ਸਮਝ ਆਉਂਦੀ ਹੈ। ਸਾਲ ਦੋ ਸਾਲ ਦਾ ਫਰਕ ਹੈ, ਤਿੰਨ ਸਾਲ ਦਾ, ਚਾਰ ਸਾਲ ਦਾ, ਉਹ ਸਮਝ ਆਉਂਦੀ ਹੈ ਕਿ ਉਹ ਕੀ ਕਹਿ ਰਿਹਾ। ਉਹ ਛੋਟੇ ਨੂੰ ਬੜੇ ਤੇ ਬੜਾ ਵੀ ਬੜੀ ਭੈਣ ਜਾਂ ਬੜਾ ਭਾਈ ਵੀ ਛੋਟੀ ਭੈਣ ਜਾਂ ਛੋਟੇ ਭਾਈ ਦੀ ਗੱਲ ਸਮਝ ਜਾਂਦਾ ਏ, ਕਿਉਂਕਿ ਉਹਨਾਂ ਦੀ ਆਪਸ ਦੇ ਵਿੱਚ ਸਮੇਂ ਦਾ ਤਾਲਮੇਲ ਹੈ।
ਤੇ ਕਹਿੰਦੇ ਉਹਨਾਂ ਨੂੰ ਖਿਡੌਣਿਆਂ ਦੀ ਲੋੜ ਨਹੀਂ ਪੈਂਦੀ, ਜਿੱਥੇ ਦੋ ਜਾਣੇ ਵੰਡ ਕੇ ਖਾਣ ਦੀ ਆਦਤ ਪੈ ਜਾਵੇ ਤਾਂ ਉੱਥੇ ਇੱਕ ਦੂਜੇ ਨਾਲ ਸ਼ੇਅਰ ਕਰਨ ਦੀ ਆਦਤ ਪੈ ਜਾਂਦੀ ਹੈ। ਕਿੰਨੀ ਵਧੀਆ ਗੱਲ ਹੈ, ਘਰ ਤੋਂ ਸਿੱਖਿਆ ਮਿਲ ਜਾਂਦੀ ਹੈ ਬਿਨਾਂ ਸਿੱਖਿਆ ਦਿੱਤੇ। ਕਹਿਣ ਦੀ ਲੋੜ ਨਹੀਂ ਪੈਂਦੀ, ਬੱਚਾ ਵੰਡ ਕੇ ਖਾਈਦਾ ਕਿਉਂਕਿ ਉਹਨੂੰ ਪਤਾ ਹੈ ਮੈਂ ਸ਼ੇਅਰ ਕਰਨਾ ਹੈ। ਭੈਣ ਨੂੰ ਵੀ ਪਤਾ ਮੈਂ ਆਪਣੇ ਭਾਈ ਨਾਲ ਸ਼ੇਅਰ ਕਰਨਾ ਤੇ ਭਾਈ ਨੂੰ ਵੀ ਪਤਾ ਮੈਂ ਆਪਣੀ ਭੈਣ ਨਾਲ ਸ਼ੇਅਰ ਕਰਨਾ। ਤੇ ਜਦੋਂ ਪਤਾ ਹੈ ਹਰ ਚੀਜ਼ ਦੋਨਾਂ ਦੀ ਹੈ ਤਾਂ ਦੋਨਾਂ ਦੇ ਵਿੱਚ ਪਿਆਰ ਵੀ ਆ ਗਿਆ ਨਾ, ਵੰਡ ਕੇ ਖਾਣ ਦੀ ਆਦਤ ਵੀ ਆ ਗਈ ਤੇ ਮਨ ਵੀ ਲੱਗਣ ਲੱਗ ਗਿਆ ਤੇ ਗੱਲਾਂ ਵੀ ਸ਼ੇਅਰ ਹੋਣ ਹੋ ਗਈਆਂ ਤੇ ਉਮਰ ਦਾ ਤਕਾਜ਼ਾ ਵੀ ਇੱਕ ਦੂਜੇ ਨਾਲ ਹੋ ਗਿਆ। ਤੇ ਫਿਰ ਬਾਹਰ ਝਾਤੀਆਂ ਮਾਰਨ ਦੀ ਆਦਤ ਨਹੀਂ ਪੈਂਦੀ ਬੱਚੇ ਦੀ, ਆਦਤਾਂ ਨਹੀਂ ਖਰਾਬ ਹੁੰਦੀਆਂ ਬੱਚੇ ਦੀਆਂ। ਫਿਰ ਉਹ ਵੀ ਨਹੀਂ ਕਹਾਵਤ ਪੈਂਦੀ, ਇੱਕ ਪੁੱਤ ਖੁਦਾ ਦਾ ਘੋੜਾ, ਸੁਣੀ ਹੈ ਨਾ? ਜਦੋਂ ਇੱਕ ਬੱਚਾ ਏ ਤਾਂ ਫਿਰ ਇੱਕ ਹੀ ਰਹੂਗਾ। ਉਹ ਇਕੱਲੇ ਰਹਿਣ ਦੀ ਆਦਤ ਉਹਨੂੰ ਸਮਾਜ ਤੋਂ ਵੀ ਪਰਿਵਾਰ ਤੋਂ ਵੀ ਅਲੱਗ ਕਰ ਦੂਗੀ ਤੇ ਇੱਕ ਦਿਨ ਉਸਨੂੰ ਤੁਹਾਡੇ ਨਾਲ ਉਹ ਜੋ ਪਿਆ ਹੋਇਆ ਗੈਪ ਜਾਂ ਡਿਪਰੈਸ਼ਨ ਚ ਲੈ ਜਾ ਦੂਗਾ ਤੇ ਜਾਂ ਇਕੱਲਿਆਂ ਕਰ ਦੂਗਾ। ਤੁਹਾਡੀ ਸੋਚ ਹੈ, ਠੀਕ ਹੈ, ਓਕੇ ਆ। ਮੈਂ ਤਾਂ ਸਿਰਫ ਇਸ ਕਰਕੇ ਡਿਸਕਸ਼ਨ ਕੀਤੀ ਆ ਕਿ ਜਦੋਂ ਭੂਆ ਦਾ ਰਿਸ਼ਤਾ ਖਤਮ, ਜੇ ਦੋ ਭੈਣਾਂ ਨੇ ਤਾਂ ਮਾਸੀ ਦਾ ਰਿਸ਼ਤਾ ਵੀ ਖਤਮ, ਜੇ ਨਹੀਂ ਹੈ ਤਾਂ ਮਤਲਬ ਜੇ ਦੋ ਭੈਣਾਂ ਨੇ ਤਾਂ ਮਾਸੀ ਹੈ ਨਾ, ਨਹੀਂ ਤਾਂ ਉਹ ਵੀ ਰਿਸ਼ਤਾ ਖਤਮ। ਤਾਂ ਕੀ ਹੋਇਆ? ਬੁੱਧ ਹੀ ਖਤਮ ਹੋ ਗਿਆ ਜੇ ਭੈਣ ਨਹੀਂ ਹੈ, ਹਨਾ? ਜੇ ਭਰਾ ਨਹੀਂ ਹੈ ਤਾਂ ਮੰਗਲ ਹੀ ਖਤਮ ਹੋ ਗਿਆ। ਭਰਾ ਨਹੀਂ ਹੈ ਜੀ, ਨਹੀਂ ਜੀ, ਤਾਂ ਮੰਗਲ ਕਿੱਥੋਂ ਕਾਇਮ ਕਰਨਾ? ਤਾਏ ਤੋਂ। ਜੇ ਤਾਇਆ ਵੀ ਨਾ ਹੋਇਆ, ਉਹ ਵੀ ਦੋ ਭਰਾ ਨਾ ਹੋਏ ਤਾਂ ਫੇਰ ਤਾਇਆ ਵੀ ਮੰਗਲ ਹੀ ਹੈ, ਮਾਮਾ ਵੀ ਮੰਗਲ ਹੀ ਹੈ ਤੇ ਭਰਾ ਵੀ ਮੰਗਲ ਹੈ। ਅਹੇ ਜੀ ਭੈਣ ਤੇ ਹੈ ਹੀ ਨਹੀਂ ਸਾਡੀ, ਤੇ ਭੂਆ ਵੀ ਨਹੀਂ ਹੈ, ਤੇ ਫਿਰ ਬੁੱਧ ਭਾਲੋ ਕਿੱਥੋਂ? ਬੁੱਧ ਦੀ ਐਨਰਜੀ ਕਿੱਥੋਂ ਮਿਲੇਗੀ? ਸੂਰਜ ਨੇਕ ਕਿੱਥੋਂ ਹੋਏਗਾ? ਰਿਸ਼ਤਿਆਂ ਨਾਲ ਗ੍ਰਹਿ ਚੱਲਦੇ ਆ। ਤੇ ਅਸੀਂ ਇੰਨੇ ਕੁ ਜ਼ਿਆਦਾ ਟੈਨਸ਼ਨ 'ਚ ਬੱਚਿਆਂ ਨੂੰ ਪਾਲਣ ਦੇ ਲਈ, ਆਹ ਲਓ ਜੀ ਮੋਬਾਈਲ ਲਓ, ਮੂਹਰੇ ਲਾਓ, ਖਾਣਾ ਖਿਲਾਓ। ਲੋੜ ਵੀ ਨਹੀਂ ਪਏਗੀ ਜੇ ਭੈਣ ਭਾਈ ਛੋਟੇ ਹੋਣਗੇ ਇੱਕ ਦੂਜੇ ਦੇ ਨਾਲ। ਬਾਕੀ ਦੇਖੋ ਤੁਹਾਡੀ ਆਪਣੀ ਪਰਸਨਲ ਲਾਈਫ ਆ, ਤੁਹਾਡਾ ਆਪਣਾ ਹੈ। ਮੈਂ ਤੇ ਇੱਕ ਗੱਲਾਂ ਆਪਾਂ ਡਿਸਕਸ਼ਨ ਕਰਦੇ ਆ ਪਰਸਨਲ ਲਾਈਫ ਦੀਆਂ, ਕਈ ਲੋਕਾਂ ਨੂੰ ਪਸੰਦ ਨੇ ਤੇ ਕਈਆਂ ਨੂੰ ਨਹੀਂ, ਪਰ ਗ੍ਰਹਿਾਂ ਦੀ ਗੱਲ ਦੇ ਨਾਲ ਨਾਲ ਜੁੜੀਆਂ ਹੁੰਦੀਆਂ ਨੇ ਸਾਰੀਆਂ ਗੱਲਾਂ। ਲੌਜਿਕ ਤੇ ਤਰਕ, ਲੌਜਿਕ ਤੇ ਤਰਕ ਤੁਹਾਨੂੰ ਜਾਗਰਿਤ ਰੱਖਦਾ ਏ। ਬਿਨਾਂ ਸੋਚੇ ਸਮਝੇ ਜੀ ਚਾਰ ਰਾਸ਼ੀਆਂ ਤੇ ਵਰਖਾ ਹੋਣ ਵਾਲੀ ਹੈ ਇਸ ਮਹੀਨੇ, ਚਾਰ ਰਾਸ਼ੀਆਂ ਦੀ ਕਿਸਮਤ ਖੁੱਲਣ ਵਾਲੀ ਹੈ, ਚਾਰ ਰਾਸ਼ੀਆਂ ਦਾ ਆਹ ਹੋਣ ਵਾਲਾ, ਐਵੇਂ ਹੀ ਤੁੱਕੇ ਮਾਰਨ ਦੀ ਨਹੀਂ ਆਦਤ ਹੈਗੀ ਆਪਣੀ। ਹਰ ਚੀਜ਼ ਦਾ ਲੌਜਿਕ ਹੈ। ਜਿਹੜਾ ਗ੍ਰਹਿ ਚੇਂਜ ਹੋਊਗਾ ਕਿਹੜੀ ਰਾਸ਼ੀ ਨੂੰ ਫਾਇਦਾ ਕਰੂਗਾ, ਕਿਹਦੇ ਲਈ ਕਿਵੇਂ ਕਿਵੇਂ ਆ, ਇਹ ਜ਼ਰੂਰ ਦੱਸਾਂਗੇ ਤੁਹਾਨੂੰ। ਪਰ ਅਗਰ ਮੰਨ ਲਓ ਕਿ ਹੁਣ ਜਿਵੇਂ ਮੰਗਲ ਨੇ ਚੇਂਜ ਹੋਣਾ, ਹੁਣ ਬੁੱਧ ਨੇ ਚੇਂਜ ਹੋਣਾ ਇਕੱਤੀ ਤਰੀਕ ਨੂੰ, ਮੰਗਲ ਨੇ ਚੇਂਜ ਹੋਣਾ ਦੋ ਜੂਨ ਨੂੰ, ਇੱਕ ਜੂਨ ਨੂੰ ਜਾਂ ਦੋ ਜੂਨ ਨੂੰ, ਤਾਂ ਜਦੋਂ ਉਹ ਚੇਂਜ ਹੋ ਗਿਆ ਰਾਹੂ ਨਾਲੋਂ ਨਿਕਲ ਕੇ ਮੇਸ਼ ਰਾਸ਼ੀ ਚ ਆਏਗਾ ਮੰਗਲ, ਆਪਣੇ ਘਰ ਚ ਆ ਕੇ ਖੁਸ਼ੀਆਂ ਹੀ ਲਿਆਏਗਾ, ਹੋਰ ਕੀ ਕਰੇਗਾ।
ਪਰ ਨਾਲ ਨਾਲ ਕਿਹੜੇ ਗ੍ਰਹਿ ਦੀ ਦ੍ਰਿਸ਼ਟੀ ਆ ਤੇ ਕਿਸ ਤਰ੍ਹਾਂ ਕੀ ਪ੍ਰਭਾਵ ਪਵੇਗਾ, ਇਹ ਨਾਲ ਜ਼ਰੂਰੀ ਰੱਖਦਾ ਇਹ ਕੰਮ। ਤਾਂ ਲੌਜੀਕ ਹੈ, ਵਰਖਾ ਬੁਰਖਾ ਕਿਤੇ ਨਹੀਂ ਹੁੰਦੀ। ਹਾਂ, ਇਹ ਹੈ ਰੁਕਾਵਟਾਂ ਦੂਰ ਹੋ ਜਾਂਦੀਆਂ, ਰਸਤੇ ਮਿਲਣ ਲੱਗ ਜਾਂਦੇ ਆ, ਸਾਡੀ ਮਿਹਨਤ ਨੂੰ ਫਲ ਲੱਗਣ ਲੱਗ ਜਾਂਦੇ ਆ, ਸਾਡੀਆਂ ਜੜ੍ਹਾਂ ਮਜ਼ਬੂਤ ਹੋ ਜਾਂਦੀਆਂ ਨੇ, ਸਾਨੂੰ ਡਾਵਾਂਡੋਲ ਸਥਿਤੀਆਂ ਖਤਮ ਹੋ ਜਾਂਦੀਆਂ ਨੇ। ਤੇ ਜੇ ਤੁਸੀਂ ਕਹੋ ਚਮਤਕਾਰ ਹੀ ਹੋ ਗਿਆ ਜੀ, ਬਸ ਘੱਟ ਹੀ ਹੁੰਦੇ ਆ। ਠੀਕ ਆ, ਸਮਝਦਾਰ ਹੋ ਤੁਸੀਂ। ਅਠਾਈ ਮਈ ਵੀਹ ਸੌ ਚੌਵੀ ਦਿਨ ਮੰਗਲਵਾਰ ਦੀ ਆਪਾਂ ਤੁਹਾਨੂੰ ਦੱਸਿਆ ਤੇ ਕ੍ਰਿਸ਼ਨ ਪਕਸ਼ ਦੀ ਪੰਚਮੀ ਤਿਥੀ ਹੈ, ਬ੍ਰਹਮਾ ਯੋਗ ਹੈ, ਉਤਰਾ ਸਾੜਾ ਨਕਸ਼ਤਰ ਚੱਲ ਰਿਹਾ ਜੀ ਅੱਜ ਮੰਗਲਵਾਰ ਵਾਲੇ ਦਿਨ। ਉਤਰਾ ਸਾੜਾ ਨਕਸ਼ਤਰ ਨੌ ਚੌਂਤੀ ਤੱਕ ਤੇ ਉਸ ਤੋਂ ਬਾਅਦ ਚੱਲਿਆ ਸ਼ਰਵਣ ਨਕਸ਼ਤਰ ਵਿੱਚ ਚੰਦਰਮਾ ਮਕਰ ਰਾਸ਼ੀ ਵਿੱਚ ਗਏ। ਮਕਰ ਰਾਸ਼ੀ ਕਿਹਦੀ ਹੈ? ਸ਼ਨੀ ਦੀ ਰਾਸ਼ੀ। ਸ਼ਨੀ ਦੀ ਰਾਸ਼ੀ ਹੈ ਨਾ ਮਕਰ ਰਾਸ਼ੀ, ਤੇ ਮਕਰ ਰਾਸ਼ੀ ਵਿੱਚ ਚੰਦਰਮਾ ਕੀ ਪ੍ਰਭਾਵ ਪਾਉਣਗੇ, ਇਸ ਤੇ ਆਪਾਂ ਚਰਚਾ ਕਰਾਂਗੇ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਛੋਟੀਆਂ-ਛੋਟੀਆਂ ਗੱਲਾਂ ਤੇ ਆਪਾਂ ਚਰਚਾ ਵੀ ਕਰਦੇ ਹਾਂ ਤੇ ਸਿਤਾਰਿਆਂ ਮੁਤਾਬਕ ਵੀ ਦੱਸਦੇ ਹਾਂ ਤੇ ਕਿਸੇ ਦੀ ਜਨਮ ਪੱਤਰੀ ਤੇ ਵੀ ਅੱਜ ਚਰਚਾ ਕਰਾਂਗੇ। ਸ਼ੁਭਪ੍ਰੀਤ ਕੌਰ ਤੇ ਉਹਨਾਂ ਨੇ ਪੁੱਛਿਆ ਸਿਹਤ ਲਈ, ਤੇ ਸਿਹਤ ਠੀਕ ਨਹੀਂ ਰਹਿੰਦੀ, ਦੋ ਹਜ਼ਾਰ ਅੱਠ ਦਾ ਬਰਥ ਹੈ ਤੇ ਸਿਹਤ ਠੀਕ ਨਹੀਂ ਰਹਿੰਦੀ ਹੈ ਨਾ, ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਸਿਹਤ ਨੂੰ ਸਹੀ ਕਰ ਸਕਦੇ ਹਾਂ, ਹੈ ਨਾ। ਚਲੋ ਸੁਣੋ, ਦਸਵੇਂ ਚੰਦਰਮਾ ਗ੍ਰਹਿਾਂ ਦੇ ਮੁਤਾਬਕ ਤੁਹਾਡੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਦਸਵੇਂ ਚੰਦਰ ਚਲਾ ਗਿਆ। ਦਸਵਾਂ ਖਾਨਾ ਸਰਕਾਰ ਦਾ ਹੈ, ਕਰਮ ਦਾ ਹੈ, ਕੰਮ ਦਾ ਹੈ, ਤਾਂ ਕੰਮਕਾਰ ਬਦਲਣ ਲਈ ਸਮਾਂ ਸਹੀ ਨਹੀਂ ਹੈ। ਸ਼ਰਵਣ ਨਕਸ਼ਤਰ ਵਧੀਆ, ਸੁੱਖਾਂ ਵਿੱਚ ਵਾਧਾ ਹੋਏਗਾ। ਦੋ ਚਾਰ ਦਿਨ ਵੇਟ ਕਰੋ, ਮੰਗਲ ਦੀ ਐਨਰਜੀ ਸ਼ੁਭ ਹੋ ਰਹੀ ਹੈ ਤਾਂ ਤੁਹਾਡੀ ਜੋ ਕੰਮਕਾਰ ਦੀ ਰਫ਼ਤਾਰ ਹੈ ਉਹ ਵੀ ਸਹੀ ਹੋ ਜਾਏਗੀ। ਰਸੋਈ 'ਚ ਬੈਠ ਕੇ ਅੱਜ ਖਾਣਾ ਜ਼ਰੂਰ ਖਾਣਾ, ਮੰਗਲਵਾਰ ਦਾ ਦਿਨ ਹੈ। ਹਨੂੰਮਾਨ ਜੀ ਦੇ ਇੱਕ ਨਾਰੀਅਲ ਚੜਾਓ, ਅਗਰ ਕੋਈ ਰੁਕਾਵਟ ਪੈ ਰਹੀ ਹੈ ਠੀਕ ਹੋ ਜਾਏਗੀ। ਕਾਲਾ ਰੰਗ ਅੱਜ ਬਿਲਕੁਲ ਨਾ ਪਾਇਓ ਤੇ ਚੰਦਰ ਦਸਵੇਂ ਸਥਾਨ ਵਿੱਚ ਰਾਤ ਨੂੰ ਸਫੇਦ ਚੀਜ਼ ਵੀ ਨਾ ਖਾਇਓ। ਬਸ ਕੋਸ਼ਿਸ਼ ਇਹ ਕਰਨੀ ਹੈ ਕਿ ਵਾਧੂ ਖੱਜਲ ਖੁਆਰੀ ਨਾ ਹੋਵੇ ਤਾਂ ਖੂਬ ਸਾਰਾ ਪਾਣੀ ਪੀਓ। ਸ਼ਰਵਣ ਨਕਸ਼ਤਰ ਹੈ ਨਾ ਚੰਦਰਮਾ ਦਾ, ਤਾਂ ਚੰਦਰ ਤੇ ਮੰਗਲ ਸ਼ੁਭ ਕੰਮ ਦੇਣਗੇ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਿਸਮਤ ਸਥਾਨ 'ਚ ਚੰਦਰ ਸ਼ੁਭ ਫਲ ਦਿੰਦਾ ਏ। ਤੀਸਰੇ ਖਾਨੇ ਦਾ ਮਾਲਕ ਹੈ, ਬਸ ਥੋੜੀ ਗਲੇ ਦੀ ਪ੍ਰੋਬਲਮ ਦੇਵੇਗਾ। ਥੋੜਾ ਮੋਬਾਈਲ ਤੇ ਤੇ ਲੈਪਟਾਪ ਤੇ ਆਈਪੈਡ ਤੋਂ ਥੋੜਾ ਜਿਹਾ ਬਾਹਰ ਨਿਕਲੋ, ਸਹੀ ਰਹੇਗਾ। ਪਿਤਾ ਦੀ ਸਿਹਤ ਥੋੜੀ ਬਹੁਤੀ ਜੀ ਖਰਾਬ, ਪਰ ਅੱਗੇ ਤੋਂ ਸਹੀ ਹੁੰਦੀ ਜਾਏਗੀ। ਚੌਲ ਦੁੱਧ ਜਲ ਪ੍ਰਵਾਹ ਤੁਸੀਂ ਕਰ ਸਕਦੇ ਹੋ। ਕਰੀਮ ਰੰਗ ਤੁਹਾਡਾ ਸ਼ੁਭ ਰਹੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖੋ ਚੰਦਰ ਅੱਠਵੇਂ ਸਥਾਨ ਵਿੱਚ ਰਹੇਗਾ, ਸ਼ੁਭ ਤੇ ਨਹੀਂ ਹੈ, ਸ਼ਨੀ ਦੇ ਘਰ 'ਚ ਹੈ। ਸ਼ਰਵਣ ਨਕਸ਼ਤਰ ਚੰਦਰਮਾ ਦਾ ਤੇ ਚੰਦਰ ਆਪਣੀ ਰਾਸ਼ੀ ਨੂੰ ਦੇਖੇਗਾ, ਕਰਕ ਰਾਸ਼ੀ ਨੂੰ, ਦਸਵੇਂ ਸਥਾਨ ਵਿੱਚ, ਅੱਠਵੇਂ ਸਥਾਨ 'ਚ ਬੈਠ ਕੇ ਦਸ ਨੰਬਰ ਦੀ ਰਾਸ਼ੀ 'ਚ। ਹੁਣ ਕੀ ਹੋਇਆ, ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਤਾਂ ਟਾਲ ਹੀ ਦਿਓ ਗਰਮੀ ਦੀ ਵਜ੍ਹਾ ਨਾਲ, ਜਾਂ ਮਾਨਸਿਕ ਪਰੇਸ਼ਾਨੀ, ਥੋੜੀ ਜ਼ਿਆਦਾ ਐਨਰਜੀ ਨੈਗੇਟਿਵ ਹੋ ਸਕਦੀ ਹੈ। ਦੋਸਤ ਮਿੱਤਰਾਂ ਨਾਲ ਬਾਹਰ ਘੁੰਮ ਕੇ ਆਓ, ਜੇ ਗਰਮੀ ਜ਼ਿਆਦਾ ਹੈ ਤਾਂ ਕੋਈ ਮੂਵੀ ਵਗੈਰਾ ਦੇਖ ਆਓ, ਚੰਗਾ ਰਹੇਗਾ। ਪਰ ਲੰਬੀ ਯਾਤਰਾ ਦੌਰਾਨ ਸਿਹਤ ਦਾ ਧਿਆਨ ਜ਼ਰੂਰ ਰੱਖੋ। ਧਨ ਪੈਸਾ ਕੰਮਕਾਰ ਸੋਚ ਸਮਝ ਕੇ ਖਰਚ ਕਰੋ ਤੇ ਡੀਲ ਵੀ ਸੋਚ ਸਮਝ ਕੇ ਹੀ ਕਰਨੀ ਚਾਹੀਦੀ ਹੈ। ਚੰਦਰ ਅੱਠਵੇਂ ਸਥਾਨ ਵਿੱਚ ਥੋੜੀ ਐਨਰਜੀ ਨੂੰ ਨੈਗੇਟਿਵ ਕਰ ਸਕਦਾ, ਨਕਾਰਾਤਮਕ ਊਰਜਾ ਆਲੇ ਦੁਆਲੇ ਘੇਰੀ ਰੱਖੇਗੀ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਦਸਵੇਂ ਦਸ ਨੰਬਰ ਦੀ ਰਾਸ਼ੀ 'ਚ ਬਿਲਕੁਲ ਸੱਤਵੇਂ ਸਥਾਨ 'ਤੇ ਜੇ ਚੰਦਰ ਦਾ ਹੀ ਨਕਸ਼ਤਰ, ਬਹੁਤ ਵਧੀਆ। ਕਾਫੀ ਕੌਨਫੀਡੈਂਸ ਰਹੋਗੇ ਤੁਸੀਂ। ਪੈਸੇ ਲਈ, ਧਨ ਲਈ, ਵਿਦੇਸ਼ ਤੋਂ ਪੈਸੇ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਗ੍ਰਹਿ ਅੱਛੇ ਨੇ, ਵੈਸ ਪੈਸਾ ਆ ਸਕਦਾ ਹੈ। ਖਰਚੇ ਜਿੰਨੇ ਜ਼ਿਆਦਾ ਉਨੀ ਇਨਕਮ ਵੀ ਹੁੰਦੀ ਹੀ ਜਾਏਗੀ। ਬਹੁਤ ਇਮੋਸ਼ਨਲ ਤੁਸੀਂ ਮਾਤਾ ਦੀ ਸਿਹਤ ਨੂੰ ਲੈ ਕੇ ਜਾਂ ਪ੍ਰੇਮ ਸੰਬੰਧਾਂ ਨੂੰ ਲੈ ਕੇ, ਤਾਂ ਉਹਦੇ ਵਿੱਚ ਥੋੜੀ ਜੀ ਬਹਿਸਬਾਜ਼ੀ ਕਰਨ ਤੋਂ ਬਚੋ, ਨਹੀਂ ਤਾਂ ਪ੍ਰੇਮ ਸੰਬੰਧਾਂ ਵਿੱਚ ਦੂਰੀਆਂ ਪੈ ਸਕਦੀਆਂ ਨੇ, ਇਮੋਸ਼ਨਲ ਜ਼ਿਆਦਾ ਹੋ ਸਕਦੀ। ਰੈੱਡ ਕਲਰ ਸ਼ੁਭ ਤੇ ਕੇਸਰ ਦੀ ਡੱਬੀ ਕੋਲ ਰੱਖੋ ਅਗਰ ਕਿਸੇ ਨਾਲ ਕਿਤੇ ਜਾਣਾ ਕਿਸੇ ਨੂੰ ਮਿਲਣ ਤਾਂ। ਲਿਓ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਦੇ ਲਈ ਸ਼ਰਵਣ ਨਕਸ਼ਤਰ ਥੋੜੀ ਮਾਨਸਿਕ ਖੱਜਲ ਖੁਆਰੀ ਦੇਗਾ, ਥੋੜੀ ਮਾਨਸਿਕ ਪਰੇਸ਼ਾਨੀ ਦੇਗਾ। ਕੰਮਾਂ ਕਾਰਾਂ ਲਈ ਜ਼ਿਆਦਾ ਭੱਜ ਨੱਠ ਕਰਨੀ ਪੈ ਸਕਦੀ ਹੈ, ਰਿਜ਼ਲਟ ਫਿਰ ਰੁਕ ਰੁਕ ਕੇ ਮਿਲੇਗਾ, ਪੂਰੀ ਤਰ੍ਹਾਂ ਅੱਛਾ ਨਹੀਂ ਮਿਲੇਗਾ। ਕਲਪਾਹਟ ਥੋੜੀ ਜਿਹੀ ਰਹੇਗੀ ਕਹਿ ਸਕਦੇ ਹਾਂ ਆਪਾਂ। ਕੀ ਕਰਨਾ ਤੁਸੀਂ ਅੱਜ ਗ੍ਰਹਿਾਂ ਦੇ ਮੁਤਾਬਕ, ਕਿਉਂਕਿ ਚੰਦਰ ਦਾ ਨਕਸ਼ਤਰ ਹੈ, ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਜਾਂ ਕਿਸੇ ਕੰਜਕ ਨੂੰ ਦੇ ਦਿਓ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਠਾਕ ਰਹਿਣਗੇ। ਔਲਾਦ ਨੂੰ ਲੈ ਕੇ, ਔਲਾਦ ਦੇ ਭਵਿੱਖ ਨੂੰ ਲੈ ਕੇ, ਔਲਾਦ ਨਾਲ ਬਹਿਸਬਾਜ਼ੀ ਥੋੜੀ ਵੱਧ ਸਕਦੀ ਹੈ ਤੁਹਾਡੀ। ਮਿਸ਼ਰੀ ਦਾ ਸੇਵਨ ਕਰੋ, ਦਹੀਂ ਧਾਰਮਿਕ ਸਥਾਨ ਤੇ ਰੱਖੋ ਤੇ ਦਹੀਂ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਸ਼ੁੱਕਰ ਵੀ ਅੱਛਾ ਤੇ ਚੰਦਰ ਵੀ ਅੱਛਾ। ਲਿਬਰਾ ਤੁਲਾ ਰਾਸ਼ੀ ਵਾਲੇ ਸਿਤਾਰੇ ਸ਼ੁੱਕਰ ਦੀ ਵਜ੍ਹਾ ਦੇ ਨਾਲ ਠੀਕ ਠਾਕ ਨੇ, ਪਰ ਸ਼ੁੱਕਰ ਸੂਰਜ ਦੀ ਯੁਤੀ ਸ਼ੁਭ ਉਦੋਂ ਹੋਏਗੀ ਜਦੋਂ ਬੁੱਧ ਆ ਕੇ ਬੈਠ ਜਾਏਗਾ ਨਾਲ। ਅੱਜ ਸ਼ਰਵਣ ਨਕਸ਼ਤਰ, ਚੰਦਰ ਦਾ ਨਕਸ਼ਤਰ ਜੋ ਹੈ ਤੇ ਨਾਲ ਚੰਦਰ ਦੀ ਸਥਿਤੀ ਜੋ ਸ਼ਨੀ ਦੇ ਘਰ ਵਿੱਚ ਹੈ, ਤਾਂ ਨੁਕਸਾਨ ਤੇ ਨਹੀਂ ਕਰਨ ਵਾਲੀ, ਪਰ ਕੋਈ ਜ਼ਿਆਦਾ ਫਾਇਦਾ ਵੀ ਨਹੀਂ ਕਰਨ ਵਾਲੀ। ਦਿਨ ਮਿਲੇ ਜੁਲੇ ਪ੍ਰਭਾਵ ਵਾਲਾ ਹੀ ਰਹਿਣ ਵਾਲਾ ਹੈ। ਸ਼ੁੱਕਰ ਨੂੰ ਸ਼ੁਭ ਕਰਨ ਲਈ ਆਪਣੇ ਕੋਲ ਕਪੂਰ ਦੀ ਟਿੱਕੀ ਰੱਖੋ, ਐਨਰਜੀ ਵਧੀਆ, ਖੂਬ ਸਾਰਾ ਪਰਫਿਊਮ ਲਾਓ, ਵੈਲ ਡਰੈਸਡ ਰਹੋ ਤੇ ਜੀਵਨ ਸਾਥੀ ਇੱਕ ਦੂਜੇ ਦੀ ਸਿਹਤ ਦਾ ਧਿਆਨ ਰੱਖੋ, ਤਾਂ ਬਿਲਕੁਲ ਵਧੀਆ ਦਿਨ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖੋ, ਤੀਸਰੇ ਸਥਾਨ ਵਿੱਚ ਚੰਦਰ ਚੱਲ ਰਿਹਾ ਤੁਹਾਡੇ। ਯਾਤਰਾ, ਯਾਤਰਾ ਮੀਨਸ ਘੁੰਮਣ ਫਿਰਨ ਦਾ ਮਨ, ਕਿਤੇ ਜਾ ਰਹੇ ਹੋ, ਕਿਤੇ ਆ ਰਹੇ ਹੋ, ਕੋਈ ਨਵੀਆਂ ਚੀਜ਼ਾਂ ਖਰੀਦ ਰਹੇ ਹੋ, ਸ਼ਾਪਿੰਗ ਕਰ ਰਹੇ ਹੋ, ਅੱਛੇ ਆ ਸਿਤਾਰੇ। ਕੋਈ ਰਿਸ਼ਤੇਦਾਰ ਆ ਵੀ ਸਕਦਾ ਘਰ ਵਿੱਚ ਤੇ ਤੁਸੀਂ ਕਿਤੇ ਜਾ ਵੀ ਸਕਦੇ ਹੋ, ਬਾਹਰ ਖਾਣਾ ਵੀ ਖਾ ਸਕਦੇ ਹੋ, ਪਰ ਪੇਟ ਸੰਬੰਧੀ ਥੋੜੀ ਪਰੇਸ਼ਾਨੀ ਤੋਂ ਬਚੋ ਕਿਉਂਕਿ ਬੁੱਧ ਦੀ ਐਨਰਜੀ ਵੀ ਨਾਲ ਰਹੇਗੀ। ਕਿਸਮਤ ਦਾ ਮਾਲਕ ਚੰਦਰਮਾ, ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਣਾ ਬਹੁਤ ਵਧੀਆ ਗੱਲ ਹੈ, ਹੋਣਾ ਵੀ ਚਾਹੀਦਾ ਹੈ। ਲੰਬੀ ਜਾਂ ਛੋਟੀ ਯਾਤਰਾ ਲਈ ਚੰਗਾ, ਵਿਦੇਸ਼ ਜਾਣ ਦੀ ਕੋਈ ਤਿਆਰੀ ਕਰ ਰਹੇ ਹੋ ਤਾਂ ਬਹੁਤ ਅੱਛਾ ਟਾਈਮ ਚੱਲ ਰਿਹਾ ਤੁਹਾਡਾ।
ਮਨ ਖੁਸ਼ ਰਹੇਗਾ, ਪਰ ਰਾਤ ਨੂੰ ਨਾ ਦਹੀਂ, ਨਾ ਦੁੱਧ, ਨਾ ਚੌਲ ਨਹੀਂ ਖਾਣੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਠਾਕ, ਧਨ ਸਥਾਨ 'ਚ ਚੰਦਰ ਧਨ ਦੇਗਾ, ਕੰਮ ਦੇਗਾ, ਬਿਜ਼ਨਸ ਦੇਗਾ, ਮਨ ਅੱਛਾ ਰਹੇਗਾ, ਘਰੇਲੂ ਪਰੇਸ਼ਾਨੀਆਂ ਘਟਣਗੀਆਂ, ਛੋਟੀ ਮੋਟੀ ਨੋਕ ਝੋਕ ਖਤਮ ਹੋ ਜਾਏਗੀ। ਦੁੱਧ ਮੱਥੇ ਤੇ ਲਾਓ, ਕਰਜ਼ਾ ਲੈਣ ਦੀ ਜ਼ਰੂਰਤ ਨਹੀਂ ਪਏਗੀ, ਪੈਸੇ ਦਾ ਪ੍ਰਬੰਧ ਕਿਤੋਂ ਨਾ ਕਿਤੋਂ ਹੋ ਜਾਏਗਾ, ਕੋਈ ਉਪਾਅ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਅਗਲੀ ਰਾਸ਼ੀ ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਚੰਦਰ ਲਗਨ ਚ ਹੈ, ਸਿਹਤ ਥੋੜੀ ਜਿਹੀ ਸੰਭਾਲੋ, ਥੋੜੇ ਜਿਹੇ ਇਮੋਸ਼ਨਲ ਰਹੋਗੇ ਤੁਸੀਂ ਪਰਿਵਾਰ ਨੂੰ ਲੈ ਕੇ। ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਬੜਾ ਅੱਛਾ ਹੈ। ਸ਼ਰਵਣ ਨਕਸ਼ਤਰ ਇਮੋਸ਼ਨਲ ਤੇ ਕਰਦਾ ਹੀ ਹੈ, ਪਰ ਪੈਸੇ ਧਨ ਲਈ, ਕੰਮ ਕਾਰ ਲਈ, ਬਿਜ਼ਨਸ ਲਈ ਚੰਗਾ ਹੈ, ਆਲੇ ਦੁਆਲੇ ਸਰਕਲ ਲਈ ਵੀ ਚੰਗਾ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਪਤਾਸੇ ਦਾ ਸੇਵਨ ਸਵੇਰ ਤੋਂ ਕਰ ਸਕਦੇ ਹੋ ਤੇ ਪਤਾਸੇ ਮੰਦਰ ਵੀ ਰੱਖ ਸਕਦੇ ਹੋ, ਧਾਰਮਿਕ ਸਥਾਨ ਤੇ ਦੇ ਸਕਦੇ ਹੋ, ਸ਼ੁਭ ਕੰਮਾਂ ਲਈ ਚੰਗੇ ਹੈ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਖਰਚੇ ਜ਼ਿਆਦਾ, ਇਨਕਮ ਥੋੜੀ, ਪੈਸੇ ਆਏ ਨੇਰੀ ਵਾਂਗੂ ਤੇ ਚਲੇ ਗਏ ਤੂਫਾਨ ਵਾਂਗੂ, ਕੁਛ ਇਦਾਂ ਦੀ ਸਿਚੁਏਸ਼ਨ ਫੇਸ ਕਰਨੀ ਪੈ ਸਕਦੀ ਹੈ। ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀ, ਤੂੰ ਤੂੰ ਮੈਂ ਮੈਂ ਵੱਧ ਸਕਦੀ ਹੈ, ਕਲੇਸ਼ ਵੱਧ ਸਕਦਾ ਹੈ। ਥੋੜਾ ਸਾਇਲੈਂਟ ਮੋਡ ਵਿੱਚ ਰਹੋ, ਕਿਸੇ ਤਰ੍ਹਾਂ ਦਾ ਲੜਾਈ ਝਗੜਾ ਹੈ ਤਾਂ ਕਿਉਂ ਵਧਾਉਣਾ ਹੈ, ਹਨਾ। ਤੇ ਨਾਲ ਅੱਜ ਦੇ ਦਿਨ ਹਲਕਾ ਜਿਹਾ ਸਕਾਈ ਬਲੂ ਕਲਰ ਪਹਿਨੋ, ਚੰਦਨ ਦੀ ਛੋਟੀ ਜਿਹੀ ਲੱਕੜ ਲੈ ਕੇ ਧਾਰਮਿਕ ਸਥਾਨ ਤੇ ਰੱਖ ਕੇ ਆਓ, ਸ਼ਨੀ ਸ਼ੁਭ ਹੋ ਗਿਆ। ਲੱਕੜ ਦਾ ਕਾਰਕ ਕੌਣ ਹੈ? ਸ਼ਨੀ, ਤੇ ਚੰਦਨ ਦੀ ਲੱਕੜ ਮਤਲਬ ਸ਼ੁੱਕਰ, ਤੇ ਆਪੇ ਹੀ ਚੰਦਨ ਨੇ ਸ਼ੁਭ ਕੰਮ ਕਰ ਦੇਣਾ, ਮਤਲਬ ਸ਼ਿਵਲਿੰਗ ਤੇ ਰੱਖਣ ਤੇ ਵਧੀਆ ਹੋ ਜਾਊ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਮਾਤਾ ਦੀ ਸਿਹਤ ਦੀ ਪਰੇਸ਼ਾਨੀ ਥੋੜੀ ਵਧਣ ਵਾਲੀ ਹੈ ਤੁਹਾਡੀ, ਤੇ ਮੀਨ ਰਾਸ਼ੀ ਵਾਲਿਆਂ ਦੇ ਮੰਗਲ ਲਗਨ ਚੋਂ ਨਿਕਲ ਕੇ ਧਨ ਸਥਾਨ ਤੇ ਜਾਏਗਾ ਤੇ ਰੁਕੇ ਹੋਏ ਕੰਮ, ਰੁਕਿਆ ਹੋਇਆ ਪੈਸਾ, ਸ਼ੁਭ ਕੰਮ ਔਰ ਅੱਛਾ ਹੋ ਜਾਏਗਾ ਤੁਹਾਡੇ ਲਈ। ਪਰ ਚਲੋ ਉਦੋਂ ਤੱਕ ਕੰਮ ਕਾਰ ਤੇ ਕਰਨਾ ਹੀ ਆ, ਤੇ ਥੋੜਾ ਆਪਣੀ ਆਰਥਿਕ ਸਥਿਤੀ ਮਜ਼ਬੂਤ ਕਰਨ ਲਈ ਸਮਾਜਿਕ ਕੰਮਾਂ ਵਿੱਚ ਰੁਚੀ ਵਧੇਗੀ ਤੁਹਾਡੀ, ਮਦਦ ਕਰੋਗੇ ਕਿਸੇ ਦੀ ਤੇ ਉਹਦੇ ਲਈ ਮਨ ਖੁਸ਼ ਵੀ ਰਹੇਗਾ। ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਫਿਰ ਵੀ ਅਗਰ ਮੰਗਲ ਦੀ ਮਜ਼ਬੂਤੀ ਦੇ ਲਈ ਤੁਸੀਂ ਜੀਭ ਤੇ ਸ਼ਹਿਦ ਹਲਕਾ ਜਿਹਾ ਲਗਾਉਂਦੇ ਹੋ ਤਾਂ ਵਧੀਆ ਰਹੇਗਾ। ਲੱਸੀ, ਦਹੀਂ, ਚੀਨੀ, ਲੱਸੀ, ਦਹੀਂ, ਦੁੱਧ, ਦਹੀਂ, ਲੱਸੀ, ਚੀਨੀ, ਯਾਨੀ ਸ਼ੁੱਕਰ ਤੇ ਚੰਦਰ ਦੀਆਂ ਬਣੀਆਂ ਚੀਜ਼ਾਂ ਤੁਸੀਂ ਕਿਸੇ ਨੂੰ ਪਿਲਾ ਸਕਦੇ ਹੋ, ਦੇ ਸਕਦੇ ਹੋ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ। ਸ਼ੁਭਪ੍ਰੀਤ ਕੌਰ ਦੀ ਜੋ ਬਰਥ ਡੇਟ ਹੈ, ਇਸ ਦੇ ਹਿਸਾਬ ਦੇ ਨਾਲ ਉਹਨਾਂ ਨੇ ਪੁੱਛਿਆ ਕਿ ਸਿਹਤ ਖਰਾਬ ਰਹਿੰਦੀ ਆ। ਦੇਖੋ ਬੱਚੀ ਹੈ ਹਜੇ, ਤਾਂ ਸਿਹਤ ਦੇ ਲਈ ਮੈਂ ਵੈਸੇ ਕਈ ਵੀਡੀਓ ਪਾ ਚੁੱਕੀ ਹਾਂ ਕਿ ਆਹ ਉਪਾਅ ਕਰਨੇ ਚਾਹੀਦੇ ਆ, ਕਰਨਾ ਚਾਹੀਦਾ, ਕਰਨਾ ਚਾਹੀਦਾ। ਪਰ ਹੁਣ ਜਿੱਦਾਂ ਛੋਟਾ ਬੱਚਾ ਹੈ ਤਾਂ ਬੱਚੇ ਦੇ ਲਈ ਥੋੜੀਆਂ ਨਜ਼ਰਾਂ ਤੋਂ ਬਚਣ ਦੇ ਲਈ ਆਪਾਂ ਤੁਹਾਨੂੰ ਇੱਕ ਉਪਾਅ ਅੱਜ ਦੱਸਦੇ ਹਾਂ ਜੋ ਸਾਰੇ ਜਾਣੇ ਕਰ ਸਕਦੇ ਆ। ਪਰ ਇਹਦੇ ਇਹਦੇ ਜਨਮ ਪੱਤਰੀ ਦੇ ਮੁਤਾਬਕ ਤਾਂ ਇਸ ਨੂੰ ਸਿਰਫ ਤੁਸੀਂ ਇੱਕ ਤਾਂਬੇ ਦਾ ਪੈਸਾ ਬੱਚੀ ਦੇ ਗਲ 'ਚ ਪਾਓ ਔਰ ਨੰਗੇ ਪੈਰ ਬਿਲਕੁਲ ਨਾ ਰਹਿਣ ਦਿਓ ਤੇ ਲਾਲ ਪੀਲੀ ਚੱਪਲ ਪਾਉਣੀ ਬੰਦ ਕਰ ਦਿਓ ਔਰ ਕੋਸ਼ਿਸ਼ ਕਰੋ ਰਸੋਈ 'ਚ ਇੱਕ ਟਾਈਮ ਬੈਠ ਕੇ, ਨੀਚੇ ਬੈਠ ਕੇ ਖਾਣਾ ਖਿਲਾਉਣਾ ਸ਼ੁਰੂ ਕਰੋ, ਸਿਹਤ ਅੱਛੀ ਹੋ ਜਾਏਗੀ। ਥੋੜੀ ਜਿਹੀ ਗਾਚੀ ਲੈਣੀ ਹੈ, ਗਾਚੀ ਉਹ ਤੁਸੀਂ ਵੀਰਵਾਰ ਨੂੰ ਜਲ ਪ੍ਰਵਾਹ ਕਰ ਦਿਓ, ਉਹਦੇ ਪੰਜ ਚਾਰ ਪੰਜ ਪੀਸ ਕਰਕੇ। ਗਾਚੀ ਬ੍ਰਹਿਸਪਤ ਦੀ ਕਾਰਕ ਮੰਨੀ ਜਾਂਦੀ ਹੈ, ਬ੍ਰਹਿਸਪਤ ਸ਼ੁੱਕਰ ਦੀ, ਹੈ ਨਾ, ਤਾਂ ਉਹ ਜਲ ਪ੍ਰਵਾਹ ਕਰੋ, ਠੀਕ ਹੋ ਜਾਊ।
ਚਲੋ, ਅਗਰ ਨਜ਼ਰਾਂ ਜ਼ਿਆਦਾ ਲੱਗਦੀਆਂ ਹੋਣ ਬੱਚਿਆਂ ਨੂੰ, ਪੜ੍ਹਾਈ 'ਚ ਮਨ ਨਾ ਲੱਗਦਾ ਹੋਵੇ, ਪਰੇਸ਼ਾਨੀਆਂ ਜ਼ਿਆਦਾ ਆਉਂਦੀਆਂ ਹੋਣ, ਤਾਂ ਕੇਤੂ ਨੂੰ ਸ਼ੁਭ ਕਰਨਾ ਬਹੁਤ ਜ਼ਰੂਰੀ ਹੈ। ਕੇਤੂ ਬੱਚਿਆਂ ਦਾ ਕਾਰਕ ਹੈ ਤੇ ਸ਼ਨੀ ਨਜ਼ਰਾਂ ਦਾ ਕਾਰਕ ਹੈ। ਇੱਕ ਤਾਂ ਦੇਖੋ, ਆਪਣੇ ਬੱਚਿਆਂ ਦਾ ਕੰਪੇਅਰ ਦੂਜੇ ਨਾਲ ਨਾ ਕਰੋ, ਦੂਜੇ ਦੀਆਂ ਸੁਣ ਲਿਆ ਕਰੋ ਤੇ ਆਪਣੀਆਂ ਜ਼ਰੂਰੀ ਨਹੀਂ ਧੱਕੇ ਨਾਲ ਹੀ ਦੂਜੇ ਨੂੰ ਸੁਣਾਉਣੀਆਂ ਨੇ। ਸਾਡੀ ਸੁਣੋ, ਸਾਡੀ ਸੁਣੋ, ਸਾਡੀ। ਬੜਾ ਪ੍ਰਾਊਡ ਮਹਿਸੂਸ ਹੁੰਦਾ ਅਗਰ ਬੱਚੇ ਵਧੀਆ ਕਰ ਰਹੇ ਹੁੰਦੇ ਤੇ ਸ਼ੇਅਰ ਕਰਨਾ ਵੀ ਬਣਦਾ, ਪਰ ਦੇਖ ਲਿਆ ਕਰੋ ਕਿੱਥੇ ਸ਼ੇਅਰ ਕਰਨਾ ਹੈ ਨਾ। ਤਾਂ ਇੱਕ ਕੀ ਉਪਾਅ ਕਰਨਾ ਤੁਸੀਂ, ਜਦੋਂ ਬੱਚਾ ਜਦੋਂ ਲੱਗੇ ਨਜ਼ਰਾਂ ਲੱਗੀਆਂ ਤਾਂ ਇੱਕ ਨਿੰਬੂ ਲੈ ਲਿਆ, ਨਿੰਬੂ ਨਿੰਬੂ ਦੇ ਉੱਤੇ ਕੱਟ ਦੇਣਾ ਨਿੰਬੂ ਨੂੰ, ਕਰਕੇ ਪੀਸ ਕੱਟ ਕੇ ਬੱਚੇ ਦੇ ਦੋਨੋਂ ਹੱਥਾਂ ਦੇ ਵਿਚਾਲੇ ਰੱਖ ਕੇ ਨਿੰਬੂ ਖਟਾਸ, ਤੇ ਉਸ ਤੋਂ ਬਾਅਦ ਉਸ ਨੂੰ ਬਾਹਰ ਚੁਰਾਹੇ 'ਚ ਸਟਾ ਦਿਓ ਤੇ ਹੱਥ ਨਮਕ ਨਾਲ ਧਵਾ ਦਿਓ, ਨਮਕ ਮਲ ਕੇ ਹੱਥ ਧੋ ਲਓ, ਐਨਰਜੀ ਨਿਕਲ ਜਾਂਦੀ ਹੈ ਜਿਸ ਤਰ੍ਹਾਂ ਦੀ ਸਾਡੇ ਉੱਪਰ ਪਈ ਹੋਵੇ। ਇੱਕ ਟੋਟਕਾ ਹੀ ਹੈ ਵੈਸੇ, ਕਰਕੇ ਦੇਖ ਲਓ, ਵਧੀਆ ਰਿਜ਼ਲਟ ਮਿਲੂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਖੁਸ਼ ਰਹੋ, ਖੁਸ਼ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।